ਠੀਕ ਹੈ ਬਾਈ।
ਹੁਣ ਜਦੋਂ ਆਪਣੇ ਜੱਟ ਨੂੰ ਦੋ ਹਜ਼ਾਰ ਵੱਧ ਮਿਲ ਗਿਆ, ਉਹਨੂੰ ਯੂਪੀ ਨੂੰ ਉਹਦੀ ਭੇਜ ਦੇਣੀ ਹੈ। ਹੁਣ ਜਾਂਦੀਆਂ।
ਅੱਛਾ ਬਾਈ, ਵੀ
ਇੱਕ ਬੰਦਾ ਸੀਗਾ, ਕਹਿੰਦਾ ਮੈਂ ਤਾਂ ਦਾੜੀ ਕਟਾ ਦੂੰਗਾ, ਕਹਿੰਦਾ ਜੇ ਮੈਂ ਕਹਿੰਦਾ ਇਹਨਾਂ ਨੂੰ ਕੱਟ ਹੀ ਦੇ ਗਿਆ। ਮੈਂ ਕਿਹਾ ਵੀ ਬਾਬਾ
ਵੀ ਸਾ ਮਤਲਬ ਪਾਲ ਲੈਣਾ ਜੇ ਮੈਂ ਕੱਟੀ ਦੇ ਗਿਆ।
ਨਹੀਂ, ਪਾਲਣ ਵਾਲਿਆਂ ਨੂੰ ਦੇਊਂਗਾ ਨਾ ਮੈਂ, ਵੱਢਣ ਵਾਲਿਆਂ ਨੂੰ ਨਹੀਂ ਦੇਣੀ।
ਹਾਂ, ਅੱਛਾ, ਵੱਢਣ ਵਾਲੇ ਨੂੰ ਨਹੀਂ ਦੇਣੀ।
ਹਾਂ, ਪਾਲਣ ਵਾਲਿਆਂ ਨੂੰ ਦੇਣੀ ਹੈ। ਪਰ ਦੇ ਕੇ ਆ ਕਰਕੇ ਵੱਢਣ ਵਾਲਿਆਂ ਨੂੰ ਗਿਆ, ਕਹਿੰਦਾ ਦੋ ਹਜ਼ਾਰ ਰੁਪਏ ਵੱਧ ਮਿਲ ਗਿਆ, ਯਾਰ ਮੈਂ ਕੀ ਕਰਾਂ।
ਠੀਕ ਹੈ ਉਹ।
ਪੈਣ ਲੱਗ।
ਅੱਛਾ ਬਾਈ, ਹਾਂ ਹਾਂ, ਸਹੀ,
ਵੈਸੇ ਤੁਹਾਡੀ ਵੀਡੀਓ ਨਾਲ ਬਹੁਤ ਫਰਕ ਪਿਆ, ਵਿੱਚ ਬੰਦੇ ਵਧੀਆ ਨੇ, ਜਿਵੇਂ ਤੁਹਾਡੇ ਵਰਗੇ ਯੂਟਿਊਬਰ ਨੇਗੇ, ਉਹ ਵਧੀਆ ਦੇਖਾ ਗੱਲ ਕਰਦੇ ਨੇ।
ਹਾਂ ਹਾਂ ਬਾਈ,
ਵਿੱਚ ਆ ਕੇ ਬਸ ਸਿੱਧੀ ਬਸ ਆਹ ਕਾਟੂ ਮਾਲ, ਆਹ ਕਾਟੂ ਮਾਲ। ਹੁਣ ਤੁਸੀਂ ਐਂ ਦੱਸੋ, ਕਾਟੂ ਮਾਲ ਚੋਂ ਕੱਢੂ ਕੌਣ?
ਹਾਂ ਬਾਈ, ਜੇ ਆਪਣੇ ਵਰਗੇ ਭਾਈ ਕੱਢਣਗੇ ਯਾਰ ਤਾਂ ਹੀ ਨਿਕਲਣਗੇ ਇਹ।
ਆਪਾਂ ਹੀ ਪਹਿਲ ਕਰਾਂਗੇ ਨਾ, ਆਪਾਂ ਹੀ ਆ ਆਪ।
ਆਪਾਂ ਹੀ ਦੇਣ ਵਾਲੇ ਆ ਕਾਟੂ ਮਾਲ ਚ ਯਾਰ, ਆਪਾਂ ਹੀ ਕੱਢਣ ਵਾਲੇ ਆਂਗੇ। ਮੇਰੇ ਵਰਗਾ ਕੋਈ ਵੀਡੀਓ ਬਣਾ ਕੇ ਲੈ ਗਿਆ, ਚਲੋ ਆਪਾਂ ਕਿਸੇ ਦਾ ਕਾਹਨੂੰ ਨਾਂ ਲੈਣਾ, ਆਪਾਂ ਵਧੀਆ ਗੱਲ ਕਰੀਏ ਵੀ ਮੈਂ ਵੀਡੀਓ ਬਣਾ ਕੇ ਲੈ ਗਿਆ, ਘਰੇ ਜਾ ਕੇ ਕਦੋਂ ਬਾਈ ਕਾਟੂ ਮਾਲ ਚ ਇੰਨੀ ਚੰਗੀ ਕੱਟੀ ਵਿਕ ਗਈ, ਲੋਕ ਗਾਲਾਂ ਕੱਢੀ ਜਾਂਦੇ ਆ।
ਹਾਂ ਹਾਂ, ਇਹ ਹੁਣ ਕਾਟੂ ਮਾਲ ਵਾਲੀ ਲੋਕ ਗਾਲਾਂ ਕੱਢਣਗੇ
ਹਾਂ, ਇਹ ਹੁਣ ਵੇਚਣੀ ਤਾਂ ਭਾਊ ਆ ਬਾਈ।
ਨਹੀਂ ਲੈ ਕੇ ਆਇਆ, ਪਰ ਬਟਨ ਵਾਲੇ ਨੂੰ ਨਹੀਂ ਮੰਨਦਾ।
ਠੀਕ ਆ ਬਾਈ, ਨਾ ਨਾ ਠੀਕ ਆ ਬਾਈ ਯਾਰ, ਤਾਂ ਹੀ ਬਚੂ ਯਾਰ ਬਾਈ।
ਹੁਣ ਮੈਂ ਆਉਂਦੀ ਆਏ, ਮੇਰੇ ਕੋਲ ਇੱਕ ਕੱਟੀ ਹੋਰ ਸੀਗੀ, ਬਥੇਰੇ ਮੁਸਲਮਾਨ ਆਏ ਦੇ ਦੇ, ਮੈਂ ਦਿੱਤੀ ਨਹੀਂ, ਨਾ ਮੈਂ ਦੇਵਾਂ,
ਨਾ ਬਾਈ, ਵਧੀਆ ਗੱਲ ਆ ਯਾਰ।
ਆ ਮੈਂ ਮੋੜ ਕੇ ਲੈ ਕੇ ਜਾਊਂਗਾ।
ਲਓ ਜੀ ਮਿੱਤਰੋ, ਤੁਹਾਡੇ ਵਾਸਤੇ ਇੱਕ ਕੱਟੀ ਲੈ ਕੇ ਆਏਂਗੇ ਜਿਹਦੀ ਉਮਰ ਹੈਗੀ ਵੀਹ ਮਹੀਨੇ ਤੇ ਬੂਰੀ ਕੱਟੀ ਹੈਗੀ, ਤੇ ਬਾਈ ਹੋਰੀ ਇੱਥੇ ਮੰਡੀ ਦੇ ਵਿੱਚ ਵੇਚਣ ਵਾਲੇ, ਬਾਈ ਹੋਰੀ ਮੰਡੀ ਦੇ ਵਿੱਚ ਵੇਚਣ ਵਾਸਤੇ ਆਏ ਹੋਏ ਸੀ ਤੇ ਕਰਦੇ ਆ ਬਾਈ ਹੋਰਾਂ ਨਾਲ। ਕੀ ਗੱਲ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਵਧੀਆ ਵਧੀਆ ਜੀ।
ਹੋਰ ਠੀਕ ਹੋ ਬਾਈ? ਤੇ ਬਾਈ ਕੱਟੀ ਬਾਰੇ ਦੱਸਿਓ ਮੜਾ ਜਿਹਾ ਬਾਈ।
ਕੱਟੀ ਦੀ ਉਮਰ ਵੀਰੇ ਵੀਹ ਮਹੀਨੇ ਆ, ਸਿਰ ਤੋਂ ਘੋਨੀ ਹੈਗੀ, ਸਿੰਘ ਦਿਖਾਏ ਪਿਆ ਵੀਰੇ।
ਅੱਛਾ ਜੀ, ਸਿੰਘ ਦਿਖਾਏ ਹੋਇਆ ਹੈ ਬਾਈ।
ਹਾਂਜੀ, ਬਹੁਤ ਮੁੱਲ ਇਹਦਾ ਆਪਾਂ ਕਰ ਦਾਂਗੇ ਵੀਰੇ ਚਾਲੀ ਹਜ਼ਾਰ ਰੁਪਈਏ ਮੁੱਲ ਆ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਮੁੱਲ ਮੱਲ ਕੀ ਮੰਗਦੇ ਹੋ ਫਿਰ ਇਹਦਾ? ਅੱਛਾ ਬਾਈ, ਚਾਲੀ ਹਜ਼ਾਰ ਮੁੱਲ ਆ। ਤੇ ਝੋਲੀ ਝੋਲੀ ਦਿਖਾ ਦਿਓ ਪਿੱਛੇ।
ਹਾਂਜੀ, ਮਾਣ ਤਾਣ ਕਰ ਦਾਂਗੇ। ਝੋਲੀ ਝਾਲੀ ਬਹੁਤ ਚੰਗੀ ਹੈ, ਹਜੇ ਕੱਟੀ ਹੈਗੀ।
ਝੋਲੀ ਝੋਲੀ ਦੇਖੋ ਬਾਈ, ਕੱਲਾ ਕੱਲਾ ਥਾਣ ਲੱਗਿਆ ਹੋਇਆ ਜਮਾ। ਲਓ ਬਾਈ, ਲਓ ਬਾਈ, ਥਾਣ ਥੁਣ ਬਹੁਤ ਚੰਗਾ ਲੱਗਿਆ ਹੋਇਆ। ਤੇ ਬਾਈ ਨੰਬਰ ਬੋਲਿਓ ਤੁਹਾਡਾ ਇੱਕ।
ਹਾਂਜੀ, ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ।
ਠੀਕ ਹੈ ਬਾਈ। ਤੇ ਬਾਈ ਇੱਕ ਯਾਰ ਜਿਵੇਂ ਅਕਸਰ ਆਮ ਹੀ ਗੱਲ ਚੱਲਦੀ ਰਹਿੰਦੀ ਹੈ, ਕਹਿੰਦੇ ਯਾਰ ਵੀ ਪੰਜਾਬ ਦੀ ਕਰੀਮ ਹੈ ਜਿਹੜੀ ਵੀ ਯੂਪੀ ਬਿਹਾਰ ਵੱਲ ਜਾਈ ਜਾਂਦੀ ਯਾਰ, ਬਾਈ ਕੀ ਚੱਕਰ ਆ ਉਹ
ਇਹ ਪੰਜਾਬ ਦੀ ਕਰੀਮ ਬਈ ਜਾਂਦੀ ਨਹੀਂ, ਭੇਜਦੇ ਆ।
ਕਿਵੇਂ ਬਾਈ?
ਭੇਜਣ ਦਾ ਐ ਹੁੰਦਾ, ਪਤਾ ਕੀ ਗੱਲ ਆ, ਜਿਵੇਂ ਹੁਣ ਆਪਾਂ ਇੱਥੇ ਕੱਟੀ ਸੀਗੀ, ਉਹ ਬਹੁਤ ਸ਼ੌਕੀਨ ਸੀਗੀ।
ਅੱਛਾ ਬਾਈ,
ਆਪਾਂ ਨਾ ਮੰਨ ਕੇ ਚੱਲ ਮੈਂ ਜਿਵੇਂ ਹੁਣ ਮੈਂ ਵੀ ਦੇਖਾ ਛੋਟਾ ਮੋਟਾ ਤਾਂ ਮੈਂ ਵੀ ਚੈਨਲ ਚਲਾ ਲੈਂਦਾ, ਮੈਂ ਹਰੇਕ ਅੱਗੇ ਕਹਿੰਦਾ ਕਹਿੰਦਾ ਪੰਜਾਬ ਦੀ ਕਰੀਮ ਯੂਪੀ ਨੂੰ, ਯੂਪੀ ਨੂੰ ਕਿਵੇਂ ਵੀ ਆਪਾਂ ਜੇ ਇੱਕ ਇੱਕ ਚੈਨਲ ਵਾਲਾ ਇੱਕ ਇੱਕ ਕੱਟੀ ਲਊਗਾ, ਕੋਈ ਵੱਡੀ ਗੱਲ ਨਹੀਂ ਗੀ।
ਹਾਂ ਬਾਈ, ਕੋਈ ਵੱਡੀ ਗੱਲ ਨਹੀਂ ਬਾਈ।
ਮੈਂ ਆਏ ਵਾਰ ਬਈ ਦੋ ਤਿੰਨ ਕੱਟ ਕੇ ਲੈ ਕੇ ਜਾਂਦਾ, ਮੈਂ ਦੋ ਤਿੰਨ ਵੇਚ ਵੀ ਜਾਂਦਾ ਜ਼ਿਮੀਂਦਾਰ ਨੂੰ, ਵੀਰੇ ਮਾੜਾ ਸਾਈਡ ਹੋ ਜਾ।
ਠੀਕ ਠੀਕ ਹੈ ਬਾਈ।
ਹੁਣ ਜਦੋਂ ਆਪਣੇ ਜੱਟ ਨੂੰ ਦੋ ਹਜ਼ਾਰ ਵੱਧ ਮਿਲ ਗਿਆ, ਉਹਨੂੰ ਯੂਪੀ ਨੂੰ ਉਹਦੀ ਭੇਜ ਦੇਣੀ ਹੈ। ਹੁਣ ਜਾਂਦੀਆਂ
ਅੱਛਾ ਬਾਈ, ਵੀ ਐ ਜਾਂਦੀ ਆ ਵੀ ਭੇਜਦਾ ਨਹੀਂ ਹੈਗਾ ਕੋਈ।
ਐਂ ਭੇਜਣ ਨੂੰ ਇਹ ਕਿਹੜਾ ਕੈਸਟ ਹੈਗੀ ਭੇਜੀ ਜਾਊਗੀ।
ਸਹੀ ਗੱਲ ਆ ਬਾਈ, ਸਹੀ ਗੱਲ ਆ ਯਾਰ।
ਹੁਣ ਇਹ ਆਪਣੇ ਲੋਕ ਭੇਜ ਕੇ ਰਾਜੀ ਆ। ਹੁਣ ਮੰਨ ਕੇ ਚੱਲ ਐ ਲੈ ਲਾ, ਹੁਣ ਮੁਸਲਮਾਨ ਭਾਈਚਾਰੇ ਦੇ ਬੰਦੇ ਆ, ਇਹ ਹੁਣ ਕੱਟੀਆਂ ਬਈ ਖਰੀਦੀ ਜਾਂਦੇ ਨੇ ਵੱਡੀਆਂ, ਖਰੀਦ ਖਰੀਦ ਬਕਰੀਦ ਆਉਂਦੀਆਂ ਨੇੜੇ, ਉਹਨਾਂ ਤੇ ਵੇਚਣੀ।
ਹਾਂ ਹਾਂ ਬਾਈ,
ਇਹ ਆਪਣੇ ਲੋਕ ਵੇਚਦੇ ਤਾਂ ਹੀ ਖਰੀਦਦੇ ਨੇ ਵਿਚਾਰੇ, ਇਹ ਕਿਹੜਾ
ਸਹੀ ਗੱਲ ਆ ਬਾਈ। ਵੀ ਜੇ ਯਾਰ ਉਹੀ ਜਿਵੇਂ ਬਾਈ ਤੁਸੀਂ ਗੱਲ ਕਰੀਏ ਵੀ ਦੋ ਹਜ਼ਾਰ ਤਿੰਨ ਹਜ਼ਾਰ ਘਾਟੇ ਤੇ ਯਾਰ ਵੀ ਆਪਣੇ ਬੰਦੇ ਨੂੰ ਕਿਸੇ ਨੂੰ ਪਾਲਣ ਵਾਲੇ ਨੂੰ ਦੇ ਦਿਓ।
ਪਾਲਣ ਵਾਲੇ ਨੂੰ ਨਹੀਂ ਦੇਣੀ। ਇਹ ਹੁਣ ਇਹਨਾਂ ਦਾ ਵੀ ਵਿਚਾਰਾਂ ਦਾ ਕਿੱਤਾ, ਜੇ ਹੁਣ ਆਪਾਂ ਕਹੀਏ ਜਿਵੇਂ ਇਹ ਵਿਚਾਰੇ ਖਰੀਦਦੇ ਨੇਗੇ ਵੀ ਇਹਨਾਂ ਦੀ ਮਾੜੀ ਗੱਲ ਆ, ਇਹਨਾਂ ਨੇ ਤਾਂ ਖਰੀਦਣੀ ਆ।
ਹਾਂ ਹਾਂ ਬਾਈ, ਸਹੀ, ਇਹਨਾਂ ਨੇ ਖਰੀਦਣੀ ਆ ਬਾਈ।
ਉਹ ਆਪਣੇ ਲੋਕਾਂ ਦੀ ਗਲਤ ਗੱਲ ਜੋ ਮਨ ਪਾਲਣ ਵਾਲੇ ਨੂੰ ਦੇ ਦੇਣ।
ਹਾਂ ਬਾਈ, ਸਹੀ ਗੱਲ ਆ ਗਈ ਯਾਰ। ਜਿਵੇਂ ਹੁਣ ਤੁਸੀਂ ਪਹਿਲਾਂ ਲਾ ਕੇ ਹਟਿਓ ਰੇਟ।
ਹਾਂ ਵੀਰੇ, ਆਪਾਂ ਰੇਟ ਲਾਤਾ, ਮੈਂ ਰੇਟ ਪੂਰਾ ਵਧੀਆ ਲਾਇਆ।
ਹਾਂ ਬਾਈ, ਪੂਰਾ ਲਾਇਆ।
ਹੁਣ ਜੇ ਆਪਾਂ ਨੂੰ ਵੀ ਦੋ ਚਾਰ ਹਜ਼ਾਰ ਰੁਪਏ ਕਿਰਾਇਆ ਕਿਰਾਇਆ ਪੈ ਜਾਂਦਾ ਗਾ, ਖਰਚਾ ਵੀ ਹੋਊਗਾ, ਸਮਾਈ ਵੀ ਹੋ ਜਾਂਦੀ ਆ।
ਹਾਂ ਹਾਂ
ਹੁਣ ਆਹ ਕੱਟੀ ਆ, ਹੁਣ ਜੇ ਮੈਂ ਕਹਾਂ ਵੀ ਹੁਣ ਜੋ ਚੀਜ਼ ਤੇ ਆਪਾਂ ਰੁਪਈਏ ਲਾਤੇ, ਮੁੱਲ ਵੀ ਭਰੇ ਅਗਲਾ।
ਜੀ ਬਾਈ। ਹਾਂ ਹਾਂ ਬਾਈ, ਸਹੀ ਗੱਲ ਆ ਗਈ।
ਆਪਣੇ ਕੋਲੇ ਨਖਰੇ ਕਰੀ ਜਾਣਗੇ, ਹਾਲਾਂਕਿ ਇਹਨਾਂ ਤੋਂ ਇਹੀ ਕੱਟੀ ਮਹਿੰਗੀ ਵੀ ਲੈ ਸਕਦੇ ਨੇ, ਕਿਉਂਕਿ ਆਪਣੇ ਕੋਲੇ ਇੱਕ ਅੱਧੀ ਖਰਾਬ ਮੱਝ ਹੁੰਦੀ ਆ, ਉਹਦੇ ਨਾਲ ਅਗਲਾ ਐਡਜਸਟ ਕਰ ਦਿੰਦਾ।
ਲੈ ਸਕਦੇ ਆ ਬਾਈ, ਲੈ ਸਕਦੇ। ਸਹੀ ਗੱਲ ਆ।
ਇਹਨਾਂ ਨੂੰ ਵੀ ਦਾਅ ਪੇਚ ਆਉਂਦੇ ਨੇ, ਇਹ ਉਵੇਂ ਕਰ ਲੈਂਦੇ ਆਪਣੇ ਲੋਕਾਂ ਬਸ ਮਨ ਗੰਨਾ ਨਹੀਂ ਦਿੰਦੇ, ਭੇਲੀ ਦੇ ਦਿੰਦੇ ਆ।
ਹਾਂ ਹਾਂ ਬਾਈ, ਗੰਨਾ ਨਹੀਂ ਦਿੰਦੇ, ਵੇਲੀ ਦਿੰਦੇ, ਸਹੀ ਗੱਲ
ਇਹ ਇਹਨਾਂ ਦੀ ਆਦਤ ਆਪਣੇ ਪੰਜਾਬੀ ਲੋਕਾਂ ਦੀ। ਹੁਣ ਮੈਨੂੰ ਇੱਕ ਗੁਰਸਿੱਖ ਬੰਦਾ ਸੀਗਾ, ਕਹਿੰਦਾ ਮੈਂ ਤਾਂ ਦਾੜੀ ਕਟਾ ਦੂੰਗਾ, ਕਹਿੰਦਾ ਜੇ ਮੈਂ ਕਹਿੰਦਾ ਇਹਨਾਂ ਨੂੰ ਕੱਟ ਹੀ ਦੇ ਗਿਆ। ਮੈਂ ਕਿਹਾ ਵੀ ਬਾਬਾ
ਵੀ ਸਾ ਮਤਲਬ ਪਾਲ ਲੈਣਾ ਜੇ ਮੈਂ ਕੱਟੀ ਦੇ ਗਿਆ।
ਨਹੀਂ, ਪਾਲਣ ਵਾਲਿਆਂ ਨੂੰ ਦੇਊਂਗਾ ਨਾ ਮੈਂ, ਵੱਢਣ ਵਾਲਿਆਂ ਨੂੰ ਨਹੀਂ ਦੇਣੀ।
ਹਾਂ, ਅੱਛਾ, ਵੱਢਣ ਵਾਲੇ ਨੂੰ ਨਹੀਂ ਦੇਣੀ ਇਹ, ਠੀਕ ਆ ਉਹ।
ਹਾਂ, ਪਾਲਣ ਵਾਲਿਆਂ ਨੂੰ ਦੇਣੀ ਹੈ। ਪਰ ਦੇ ਕੇ ਆ ਕਰਕੇ ਵੱਢਣ ਵਾਲਿਆਂ ਨੂੰ ਗਿਆ, ਕਹਿੰਦਾ ਦੋ ਹਜ਼ਾਰ ਰੁਪਏ ਵੱਧ ਮਿਲ ਗਿਆ ਯਾਰ, ਮੈਂ ਕੀ ਕਰਾਂ।
ਅੱਛਾ ਬਾਈ, ਐਂਡ ਤੇ ਦੇ ਕੇ ਵੱਢਣ ਵਾਲੇ ਨੂੰ ਗਿਆ ਯਾਰ।
ਹਾਂ, ਇਹ ਆਪਣੇ ਲੋਕਾਂ ਦੀ ਸੋਚ ਹੈ। ਇਹ ਐ ਹੁਣ ਮੰਨ ਕੇ ਜਿਵੇਂ ਯੂਟਿਊਬਰ ਬਾਈ ਵੀਡੀਓ ਬਣਾਉਂਦੇ, ਚੱਲ ਵਧੀਆ ਗੱਲ ਹੈ ਨਾ, ਚੱਲ ਉਹਦੇ ਨਾਲ ਥੋੜ੍ਹੀਆਂ ਕੱਟੀਆਂ ਘਟ ਗਈਆਂ ਕਾਟੂ 'ਚ।
ਹਾਂ ਹਾਂ ਬਾਈ, ਸਹੀ ਗੱਲ ਆ ਬਾਈ,
ਪਰ ਐਂ ਵੀ ਐਂ ਸੋਚਣਾ ਚਾਹੀਦਾ ਜੇ ਆਪਾਂ ਇੱਕ ਇੱਕ ਕੱਟੀ ਲੈ ਲਿਆ ਕਰੀਏ,
ਸਹੀ ਗੱਲ ਆ ਬਾਈ, ਕੋਈ ਫਰਕ ਨਹੀਂ ਪੈਂਦਾ ਯਾਰ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪੈਂਦਾ। ਕਿੰਨੇ ਕਿ ਦਸ ਗਿਆਰਾਂ ਦੀ ਆ ਜਾਊ, ਦਸ ਗਿਆਰਾਂ ਦੀ ਲੈ ਕੇ ਜਾਵਾਂਗੇ ਤਾਂ ਤੂੰ ਆਪਦੇ ਚੈਨਲ ਤੇ ਆਪਾਂ ਤੁਸੀਂ ਵੀਡੀਓ ਮੰਨ ਵਿੱਚ ਬੰਦੇ ਵੀ ਵੀਡੀਓ ਪਾਉਂਦੇ ਨੇ, ਉਹ ਮੰਨ ਕੇ ਚਾਰ ਪੰਜ ਹਜ਼ਾਰ ਰੁਪਏ ਦਾ ਬੱਟੂ ਗਈ ਘਰੇ ਜਾ ਕੇ ਵੇਚ ਹੀ ਦਵੇ, ਜ਼ਿਮੀਦਾਰ ਬੰਦੇ ਨੂੰ ਦੇ ਦੇ।
ਹਾਂ ਹਾਂ ਬਾਈ, ਬੱਟੂ ਗਈ ਬਾਈ। ਹਾਂ ਹਾਂ ਬਾਈ,
ਉਵੇਂ ਤਾਂ ਕਰਦੇ ਨਹੀਂਗੇ ਆਪਣੇ ਲੋਕ।
ਯਾਰ ਸਹੀ ਗੱਲ ਆ ਗਈ ਯਾਰ,
ਜੇ ਹੁਣ ਇੱਕ ਇੱਕ ਕੱਟੀ ਆਊ ਜਿੰਨੇ ਯੂਟਿਊਬਰ ਨੇ, ਬਾਹਲੀ ਕੱਟੀਆਂ ਨਹੀਂ ਹੁੰਦੀਆਂ।
ਸਹੀ ਗੱਲ ਆ ਬਾਈ। ਇਹਦਾ ਜੋ ਉਹੀ ਗੱਲ ਆ ਬਾਈ, ਜਾਣਾ ਖਾਣਾ ਤਾਂ ਹੁਣ ਯੂਟਿਊਬ ਪਰ ਬਣਿਆ ਖੜਾ ਹੈਗਾ।
ਹਾਂ, ਹੁਣ ਅਗਲੇ ਨੇ ਆ ਕੇ ਨਾ ਇੱਥੇ ਬਸ ਵੀਡੀਓ ਬਣਾ ਲੈਣੀ ਆ, ਹਾਂ ਬਈ ਆਹ ਕੱਟੀ ਆ, ਉਹ ਕੱਟੀ ਆ, ਉਹ ਕੱਟੀ ਆ, ਐ ਕੱਟੀਆਂ ਨਾਲ ਥੋੜ੍ਹਾ ਗੱਲ ਬਣਨੀ ਆ।
ਹਾਂ ਹਾਂ, ਇਹ ਸਹੀ ਗੱਲ ਆ ਬਾਈ।
ਲਓ ਕੱਟੀਆਂ, ਇੱਕ ਇੱਕ ਕੱਟੀ ਲਓ।
ਹਾਂ ਹਾਂ, ਇੱਕ ਇੱਕ ਕੱਟੀ ਲਓ ਯਾਰ ਬਾਈ, ਕੋਈ ਬੜਾ ਫਰਕ ਨਹੀਂ ਪੈਂਦਾ ਹੈਗਾ ਯਾਰ।
ਹਾਂ, ਮੈਂ ਆਏ ਮੰਡੀ ਤੇ ਆਉਂ ਯਾਰ, ਦੇਖ ਮੈਂ ਵੀ ਥੋੜਾ ਮੋਟਾ ਹੀ ਆਪਾਂ ਤਾਂ ਏਡੇ ਵਾਲੇ ਹੈ ਨਹੀਂ ਗੇ, ਮੈਂ ਦੋ ਕੱਟੀਆਂ ਲਿਆ ਕਰੂ ਆਏ ਮੰਡੀ ਦੇ।
ਹਾਂ ਹਾਂ ਬਾਈ, ਚਲੋ ਆਏ ਮੰਡੀ ਚੋਂ ਦੋ ਕੱਟੀਆਂ ਬਾਈ।
ਐ ਮੈਂ ਘਾਟੂ ਮਾਲ ਦੀ ਕੀ ਵੀਡੀਓ ਪਾਉਣੀ ਆ, ਘਾਟੂ ਮਾਲ ਤੇ ਜਦੋਂ ਹੁਣ ਮੰਨ ਕੇ ਬਾਈ ਯਾਰ ਕਿਸੇ ਦਾ ਥਣ ਵੱਢਿਆ ਗਿਆ, ਕੋਈ ਕੱਟਾ ਗਾ, ਅਗਲਾ ਕੀ ਕਰੂਗਾ ਇਕੱਲੇ ਦਾ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹੁਣ ਕਿਸੇ ਦਾ ਪਸ਼ੂ ਰਿਪੀਟਰ ਹੋਇਆ ਖੜਾ ਹੈਗਾ ਫੁੱਲ, ਉਹ ਵੀ ਹੁਣ ਅਗਲੇ ਨੂੰ ਯਾਰ ਗਰੀਬ ਬੰਦਾ ਗਾ ਕੀ ਕਰੂ, ਟਾਈਮ ਪਾਸ ਇੱਕ ਗਾ, ਇੱਕ ਕਈ ਵਾਰ ਤੂੜੀ ਦੰਦ ਦਾ ਔਖਾ ਹੋ ਜਾਂਦਾ ਗਾ, ਸੌ ਕਿਸੇ ਦੀ ਮਜਬੂਰੀ ਵੀ ਹੁੰਦੀ ਆ।
ਹਾਂ ਬਾਈ, ਉਹ ਵੀ ਕੀ ਕਰੂ ਯਾਰ। ਹਾਂ ਹਾਂ ਬਾਈ, ਜਦੋਂ ਬੰਦੇ ਦੀ ਯਾਰ ਸੌ ਮਜਬੂਰੀ ਹੋ ਜਾਂਦੀ ਹੈਗੀ।
ਹੁਣ ਐ ਤਾਂ ਹਰੇਕ ਦਾ ਜੀ ਕਰਦਾ ਨਹੀਂ, ਵਿੱਚ ਬੰਦੇ ਆਪਣੇ ਜ਼ਰੂਰ ਵਪਾਰੀ ਨੇਗੇ, ਉਹ ਦਿੰਦੇ ਨੇ ਇਹਨਾਂ ਨੂੰ।
ਹਾਂ ਹਾਂ, ਉਹ ਦਿੰਦੇ ਆ।
ਆਮ ਬੰਦਾ ਛੇਤੀ ਛੇਤੀ ਨਹੀਂ ਕਰਦਾ, ਦੇਖ ਇਹ ਗਲਤੀ, ਪਰ ਜਿਹੜੇ ਵਪਾਰੀ ਨੇ ਉਹਨਾਂ ਨੂੰ ਤਾਂ ਪੈਸੇ ਤੱਕ ਦੇਖ ਸਿਲਸਿਲਾ ਬਈ, ਹਨਾ।
ਹਾਂ ਹਾਂ ਬਾਈ, ਇਹ ਤਾਂ ਗੱਲ ਹੈਗੀ ਆ ਬਾਈ, ਸਹੀ ਗੱਲ ਆ ਬਾਈ।
ਇਹਨਾਂ ਦੀ ਸੋਚ ਹੈਗੀ ਇਹ। ਹੁਣ ਆਪਾਂ ਕਰੀਮ ਕਰੂਮ ਤਾਂ ਇਹ ਆਪਾਂ ਲਾ ਲਾ ਆਪ ਦਿੰਨੇ ਆ
ਆਪ ਲਾ ਲਾ ਕਰੀਮ ਦਿੰਦੇ ਆ ਬਾਈ, ਸਹੀ ਗੱਲ ਆ ਯਾਰ।
ਕਰੀਮ। ਅੱਗੇ ਹੁਣ ਆਪਾਂ ਦੁੱਧ ਦਾ ਕੰਮ ਕਰਦਾ, ਕਰੀਮ ਲਾ ਕੇ ਹੁਣ ਤੁਸੀਂ ਘਰੇ ਖਾਂਦੇ ਹੋ।
ਹਾਂ ਬਾਈ,
ਇਹ ਹੁਣ ਆਪਣੇ ਲੋਕ ਜਦੋਂ ਕਰੀਮ ਲਾ ਕੇ ਦੇਈ ਜਾਂਦੇ ਲੋਕਾਂ ਨੂੰ, ਹੁਣ ਉਹ ਤਾਂ ਖਾਣੀ ਆ ਉਹਨਾਂ ਨੇ ਤਾਂ ਖਾਣ ਵਾਲੇ ਨੇ ਤਾਂ,
ਉਹ ਤਾਂ ਖਾਣ ਵਾਲੇ ਨੇ ਤਾਂ ਖਾਣੀ ਆ ਬਾਈ, ਸਹੀ ਆ।
ਠੀਕ ਆ ਨਾ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਵੀਡੀਓ ਪਾਉਣੀ ਆ ਆਪਾਂ ਵੀ ਇੱਕ ਕੱਟੀ ਲੈ ਕੇ ਜਾਓ ਇੱਕ ਮਹੀਨੇ ਚ ਇੱਕ।
ਹਾਂ ਬਾਈ, ਕੱਲੀ ਵੀ ਵੀਡੀਓ ਨਾ ਪਾਓ ਯਾਰ, ਵੀ ਇਹਨਾਂ ਨੂੰ ਬਚਾਓ ਵੀ।
ਹਾਂ ਹਾਂ, ਆਪ ਹੀ ਬਚਾਓ ਪਹਿਲਾਂ, ਮੂਹਰੇ ਤਾਂ ਆਪਾਂ ਹੀ ਹੋਵਾਂਗੇ।
ਹਾਂ, ਆਪ ਵੀ ਬਚਾਓ ਯਾਰ।
ਹੁਣ ਜਦੋਂ ਆਪਾਂ ਕਮਾਈ ਇਹਨਾਂ ਦੇ ਸਿਰ ਤੋਂ ਖਾਂਦੇ ਆ, ਹਨਾ, ਮਹੀਨੇ 'ਚ ਇੱਕ ਕੱਟੀ ਇੱਕ ਯੂਟਿਊਬਰ ਲੈ ਲੇ, ਕਿੰਨੇ ਯੂਟਿਊਬਰ ਨੇ ਦੇਖ ਲਓ, ਤੁਹਾਡੀ ਗਿਣਤੀ 'ਚ ਹੀ ਬਹੁਤ ਨੇ।
ਹਾਂ ਹਾਂ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ। ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਜੇ ਇੱਕ ਇੱਕ ਆ ਗਈ ਕੱਟੀ ਭੰਨ ਕੱਟ ਕੇ ਤੇ ਤਾਂ ਕਾਟੂ ਮਾਲ ਜੋ ਖਤਮ ਹੋ ਜਾਣਗੇ
ਕਾਟੂ ਮਾਲ ਜੋ ਖਤਮ ਬਾਈ, ਬਹੁਤ ਫਰਕ ਵੀ ਪੈਣ ਲੱਗ ਗਿਆ ਯਾਰ ਬਾਈ।
ਪੈਣ ਲੱਗ। ਵੈਸੇ ਤੁਹਾਡੀ ਵੀਡੀਓ ਨਾਲ ਬਹੁਤ ਫਰਕ ਪਿਆ, ਵਿੱਚ ਬੰਦੇ ਵਧੀਆ ਨੇ, ਜਿਵੇਂ ਤੁਹਾਡੇ ਵਰਗੇ ਯੂਟਿਊਬਰ ਨੇਗੇ, ਉਹ ਵਧੀਆ ਦੇਖ ਗੱਲ ਕਰਦੇ ਨੇ।
ਹਾਂ ਹਾਂ, ਸਹੀ। ਹਾਂ ਹਾਂ ਬਾਈ,
ਵਿੱਚ ਆ ਕੇ ਬਸ ਸਿੱਧੀ ਬਸ ਆਹ ਕਾਟੂ ਮਾਲ, ਆਹ ਕਾਟੂ ਮਾਲ। ਹੁਣ ਤੁਸੀਂ ਐਂ ਦੱਸੋ ਕਾਟੂ ਮਾਲ ਚੋਂ ਕੱਢੂ ਕੌਣ?
ਹਾਂ ਬਾਈ, ਜੇ ਆਪਣੇ ਵਰਗੇ ਭਾਈ ਕੱਢਣਗੇ ਯਾਰ ਤਾਂ ਹੀ ਨਿਕਲਣਗੇ ਇਹ।
ਆਪਾਂ ਹੀ ਪਹਿਲ ਕਰਾਂਗੇ ਨਾ, ਆਪਾਂ ਹੀ ਆ ਆਪ।
ਆਪਾਂ ਹੀ ਦੇਣ ਵਾਲੇ ਆ ਕਾਟੂ ਮਾਲ ਤੇ ਯਾਰ, ਆਪਾਂ ਹੀ ਕੱਢਣ ਵਾਲੇ ਆਂਗੇ।
ਉਹਦੀ ਮੈਂ ਕਹਿੰਦਾ ਜੀ ਭਗਤ ਸਿੰਘ ਪੈਦਾ ਹੋਏ ਪਰ ਸਾਡੇ ਘਰ ਨਾ ਹੋਵੇ, ਦੂਜੇ ਦੇ ਘਰੇ ਹੋਵੇ, ਹਨਾ?
ਹਾਂ ਠੀਕ ਹੈ, ਠੀਕ ਆ ਬਾਈ। ਹਾਂ ਸਹੀ ਗੱਲ ਆ ਬਾਈ।
ਉਹ ਗੱਲ ਹੋ ਜਾਂਦੀ।
ਹਾਂ
ਇਹ ਹੁਣ ਮੰਨ ਗਿਆ
ਦੂਜਿਆਂ ਨੂੰ ਕਹਿ ਦੇਣਗੇ, ਦੂਜਿਆਂ ਨੂੰ ਕਹਿਣਗੇ ਵੀ
ਹਾਂ
ਦੂ ਬਚਾ ਲਓ।
ਬਚਾ ਲਓ ਜਾਨ, ਬਚਾ ਲਓ ਵਿਚਾਰਾ ਬੁੱਚੜਾ ਹਨਾ, ਬਚਾਊ ਕੌਣ?
ਹੁਣ ਐਂ ਦੱਸੋ ਬਈ ਖੂਹ 'ਚ
ਹਾਂ ਬਚਾਓ।
ਤੁਸੀਂ ਨਹੀਂ ਬਚਾਉਂਦੇ।
ਡਿੱਗੇ ਪਏ ਹੈਗੇ ਜਾਨਵਰ, ਹੁਣ ਦੂਜੇ ਨੂੰ ਲੋਕਾਂ ਨੂੰ ਰੌਲਾ ਪਾ ਦਿਓ ਵੀ ਖੂਹ 'ਚ ਡਿੱਗੇ ਪਏ ਨੇ, ਆਪ ਉੱਤਰ ਕੇ ਇੱਕ ਚੱਕ ਲਓ, ਇੱਕ ਆਪ ਤਾਂ ਲੈਣੀ ਨਹੀਂ।
ਹਾਂ ਖੂਹ ਚ ਡਿੱਗੇ ਪਿਆ, ਆਪ ਕੱਢੋ ਬਾਈ। ਸਹੀ ਗੱਲ ਆ ਯਾਰ। ਹਾਂ ਸਹੀ ਗੱਲ ਆ ਬਾਈ।
ਐ ਹੁਣ ਕੱਲਾ ਫੇਮ ਫੇਮ ਦਾ ਰੌਲਾ ਰਹਿ ਗਿਆ। ਹੁਣ ਇੱਕ ਇੱਕ ਕੱਟੀ ਜੇ ਹੁਣ ਮੰਨ ਕੇ ਚੱਲੋ ਸਾਰੇ ਯੂਟਿਊਬ, ਹੁਣ ਮੇਰੇ ਕੋਲ ਦੋ ਤਿੰਨ ਬੰਦੇ ਆਏ, ਹੁਣ ਤੁਸੀਂ ਮੈਨੂੰ ਪਤਾ ਹੈਗਾ ਤੁਹਾਡੀਆਂ ਰੀਲ ਵੀਡੀਓ ਹੁੰਦੀਆਂ, ਮੈਂ ਤੁਹਾਨੂੰ ਕਿਹਾ ਵੀਰੇ ਤੁਸੀਂ ਵੀਡੀਓ ਬਣਾ ਲਓ, ਮੈਂ ਉਹਨਾਂ ਨੂੰ ਕਿਹਾ ਬਈ ਵੀਡੀਓ ਨਾ ਪਾਇਓ, ਇਹ ਕਾਟੂ ਮਾਲ ਵਾਲੀ ਕੱਟੀ ਨਹੀਂ ਗੀ।
ਹਾਂ ਬਾਈ। ਹਾਂ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੋਰ ਹੋਰ ਵੱਡੀ ਕੀ ਸਮੱਸਿਆ
ਹੁਣ ਆ ਕੇ ਕਾਟੂ ਮਾਲ ਕਹਿ ਜਾਂਦੇ ਆ,
ਹਾਂ ਬਾਈ।
ਆਉਂਦੀ ਹੈਗੀ, ਆਹ ਕੱਟੀ ਖੜੀ ਹੈ ਨਾ, ਇਹ ਲੈ ਕੇ ਤਾਂ
ਹਾਂ ਬਾਈ।
ਇਹ ਹੁਣ ਕਾਟੂ ਵਾਲੀ ਆ।
ਵਿੱਚ ਨਾਰਮਲ ਹੈਗਾ, ਉਹ ਵੀਡੀਓ ਕੀ ਕਰਦੇ ਆ ਬਣਾ ਕੇ ਬਾਅਦ ਚ ਘਰੇ ਜਾ ਕੇ ਬੋਲ ਦਿੰਦੇ ਆ ਅਗੇ ਜੀ ਕਾਟੂ ਮਾਲ 'ਚ ਬੁਰੀ ਕੱਟੀ ਵਿਕੀ, ਹਾਲਾਂਕਿ ਵਿਕੀ ਨਹੀਂ ਹੁੰਦੀ
ਹਾਂ ਘਰੇ ਜਾ ਕੇ ਬੋਲ ਦਿੰਦੇ ਆ। ਹਾਂ
ਹੁਣ ਤੁਸੀਂ ਐਂ
ਉਹ।
ਹਾਲਾਂਕਿ ਵੀ ਸਹੀ ਗੱਲ ਆ ਬਈ।
ਦੱਸੋ ਆਹ ਕੱਟੀ ਤੁਸੀਂ ਦੇਖੀ ਹੈ ਨਾ ਵੀਰੇ?
ਹੁਣ ਇੱਥੇ ਵੀ ਖੜੀ ਆ ਇਹ ਬਈ, ਮੇਰੇ ਵਰਗਾ ਕੋਈ ਵੀਡੀਓ ਬਣਾ ਕੇ ਲੈ ਗਿਆ, ਚਲੋ
ਹਾਂ,
ਹਾਂ
ਆਪਾਂ ਕਿਸੇ ਦਾ ਕਾਹਨੂੰ ਨਾਂ ਲੈਣਾ, ਆਪਾਂ
ਘਰੇ ਆ ਕੇ ਘਰੇ ਬੋਲ
ਹਾਂ,
ਆਪਦੀ ਉਹ ਗੱਲ ਕਰੀਏ ਵੀ ਮੈਂ ਵੀਡੀਓ ਬਣਾ ਕੇ ਲੈ ਗਿਆ, ਘਰੇ ਜਾ ਕੇ ਕਦੋਂ ਬਈ ਕਾਟੂ ਮਾਲ ਚ ਇੰਨੀ ਚੰਗੀ ਕੱਟੀ ਵਿਕ ਗਈ,
ਇਹ ਹੁਣ ਕਾਟੂ ਮਾਲ ਵਾਲੀ ਆ,
ਹਾਂ, ਤੇ ਲੋਕ ਫਿਰ ਗਾਲਾਂ ਕੱਢਣ ਲੱਗ ਜਾਂਦੇ ਹੈਗੇ, ਕੱਢਣੇ
ਲੋਕ ਗਾਲਾਂ ਕੱਢੀ ਜਾਂਦੇ ਆ।
ਲੋਕ ਗਾਲਾਂ ਕੱਢਦੇ
ਲੋਕਾਂ ਨੇ ਫਿਰ।
ਹਾਂ ਇਹ ਹੁਣ ਵੇਚਣੀ ਤਾਂ ਆਪਾਂ ਊਂ ਆ ਬਈ।
ਹੁਣ ਵੇਚਦੇ ਤਾਂ ਹੁਣ ਮੰਨ ਕੇ ਚੱਲ ਕਾਟੂ ਮਾਲ ਦਾ ਐ ਨਹੀਂ ਹੁੰਦਾ ਵੀਰੇ ਮਤਲਬ।
ਹਾਂ
ਹੁਣ ਤੁਸੀਂ ਤਾਂ ਦੇਖ ਵੀਡੀਓ ਬਣਾਉਂਦੇ ਰਹਿੰਦੇ ਹੋ, ਜਿਹੜੇ ਫੜੇ ਤੇ ਆਉਂਦੇ ਨੇ ਨਾ, ਕੱਟੀਆਂ ਫੜੇ ਤੇ ਵਿਕਦੀਆਂ, ਹਰੇਕ ਬੰਦਾ ਕੱਟੀਆਂ ਫੜੇ ਤੇ ਬੰਨ ਲੈਂਦਾ ਹੁੰਦਾ, ਉਹ ਕੱਟੀਆਂ ਲਗਾ ਕਿ ਮੰਡੀ ਦੇ ਅੰਦਰ ਕੱਟੀਆਂ ਘੱਟ ਹੁੰਦੀਆਂ, ਤਾਂ ਅਗਲਾ ਫੜੇ ਤੇ ਮੈਂ ਥੋੜੂ ਹੁੰਦਾ ਕਾਟੂ ਮਾਲ ਚ ਦਿੰਦਾ ਅਗਲਾ।
ਹਾਂ ਬਾਈ, ਕੱਟੀਆਂ ਫੜੇ ਤੇ ਵਿਕਦੀ ਆ, ਸਹੀ ਗੱਲ। ਹਾਂ ਹਾਂ ਬਾਈ। ਹਾਂ ਹਾਂ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ ਯਾਰ।
ਖੜ ਜਾਊਗਾ ਬਾਈ ਮੈਂ ਵੀਡੀਓ ਤੇ ਉਹਦਾ ਕਰਕੇ ਨਾ ਅਗਲਾ ਫੜੇ ਤੇ ਬੰਨ ਕੇ ਅਗਲੇ ਨੂੰ ਹੁੰਦਾ ਇੱਥੇ ਕੱਟ ਕੇ ਵਿਕ ਜਾਣਗੇ, ਗਾਹਕ ਆਉਂਦਾ
ਉਹੀ ਹਾਂ ਗਾਹਕ ਆਉਂਦਾ ਉਰੇ ਬਾਈ, ਸਹੀ ਗੱਲ ਆ, ਤਾਂ ਕਰਕੇ ਬੰਦਾ ਹੈਗਾ ਉਰੇ।
ਤਾਂ ਕਰਕੇ ਅਗਲਾ ਬੰਨ। ਹੁਣ ਆਪਣੇ ਵਾਲੇ ਕਹਿਣਗੇ ਆ ਬਾਈ ਕਾਟੂ ਮਾਲ ਖੜਾਗਾ ਇੱਥੇ, ਬਈ ਆਹ ਕਾਟੂ ਮਾਲ ਆਹ ਕਾਟੂ ਮਾਲ ਆ, ਇਹ ਬਾਈ ਬੁਰਾ ਹਾਲ ਹੋਇਆ ਪਿਆ ਲੋਕਾਂ ਦੇ, ਐ ਬਾਈ ਨੁਕਸਾਨ ਕਰੀ ਜਾਂਦੇ ਆ।
ਆਹ ਕਾਟੂ ਮਾਲਾ, ਸਹੀ ਗੱਲ ਆ ਬਾਈ।
ਵੀ ਤਾਂ ਕਿ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਹਨਾ ਵੀ ਜਿੰਨੇ ਵੀ ਭਰਾ ਯੂਟਿਊਬਰ ਹੋਗੇ ਵੀ ਮੰਨ ਕੇ ਚੱਲੋ ਜਿਹੜਾ ਵੀ ਬੰਦਾ ਯਾਰ ਇੱਕ ਇੱਕ ਕੱਟੀ ਜ਼ਰੂਰ ਖਰੀਦੋ ਮਹੀਨੇ 'ਚ,
ਹਾਂ ਬਾਈ, ਮਹੀਨੇ 'ਚ ਇੱਕ ਤਾਂ ਖਰੀਦ ਹੀ ਸਕਦਾ ਨਾ ਬਾਈ।
ਇੱਕ ਖਰੀਦ ਲਓ ਯਾਰ, ਇੱਕ ਕੱਟੀ ਦੇਖ,
ਮੈਂ ਵੀ ਬਾਈ ਯਾਰ ਅਗਲੀ ਵਾਰ ਜਦੋਂ ਵੀ ਮੈਂ ਮੰਡੀ ਤੇ ਆਉਂਗਾ, ਚਾਹੇ ਅਗਲੇ ਮਹੀਨੇ ਆਵਾਂ ਚਾਹੇ ਉਦੋਂ ਅਗਲੇ, ਇੱਕ ਕੱਟੀ ਬਾਈ ਯਾਰ ਜ਼ਰੂਰ ਲੈ ਕੇ ਆਉਂਗਾ ਯਾਰ।
ਇੱਕ ਕੱਟੀ। ਪਤਾ ਕੀ ਗੱਲ ਆ ਦੇਖ ਵੀਰੇ, ਮੈਂ ਵੀ ਹਨਾ ਮੰਨ ਮੈਂ ਤਾਂ ਹਜੇ ਛੋਟਾ ਜਿਹਾ ਚੈਨਲ, ਮੈਂ ਹਨਾ ਮੰਨ ਕੇ ਚੱਲ ਮੈਂ ਕੋਸ਼ਿਸ਼ ਕਰਦਾ, ਮੈਂ ਨਾ ਡਾਕਟਰੀ ਦਾ ਕੰਮ ਕਰਦਾ ਪਸ਼ੂਆਂ ਦੀ ਦਾ।
ਅੱਛਾ ਬਾਈ, ਡਾਕਟਰੀ ਦਾ ਕੰਮ ਕਰ, ਠੀਕ ਹੈ ਬਾਈ।
ਹਾਂਜੀ, ਤੇ ਮੈਂ ਆਏ ਵਾਰ ਮੰਡੀ ਤੇ ਆਉਣਾ। ਹੁਣ ਮੈਂ ਅੱਜ ਵੀ ਮੈਨੂੰ ਪਿੰਡੋਂ ਕਹਿ ਕੇ ਦਿੱਤੀ, ਉਹ ਕੱਟੀ ਇੱਕ ਮੇਰੇ ਕੋਲੇ ਖੜੀ ਹੈਗੀ, ਉਹਦੇ ਪੰਜ ਥਾਂ ਨੇ ਉਧਰ, ਮੈਂ ਤੁਹਾਨੂੰ ਦਿਖਾ ਦੇਣਾ ਮਾੜਾ ਜਿਹਾ, ਮੂੰਹ ਕਰ ਲਓ ਮਾੜੀ ਜਿਹੀ ਵੀਡੀਓ।
ਅੱਛਾ ਉਧਰ ਖੜੀ ਹੈ ਬਾਈ, ਆ ਜਾਓ ਬਾਈ, ਆ ਜਾਓ, ਉਧਰ ਹੀ ਦੇਖਦੇ ਹਾਂ। ਹਾਂ ਬਾਈ। ਅੱਛਾ ਆਹ ਕੱਟੀ ਹੈ ਬਾਈ।
ਹਾਂ ਵੀਰੇ, ਇਹਦੇ ਦੇਖ ਇੱਕ ਪ੍ਰੋਬਲਮ ਹੈਗੀ, ਇਹਦੇ ਨਾਲ ਮਾੜੀ ਜਿਹੀ ਪੰਜਵੀਂ ਥਣੀ ਹੈਗੀ, ਠੀਕ ਹੈ ਨਾ।
ਅੱਛਾ ਬਾਈ,
ਇਹ ਆਪਾਂ ਨੂੰ ਮੰਨ ਕੇ ਚੱਲੋ ਜਿਹੜੇ ਬੰਦੇ ਤੋਂ ਲਿਆ, ਮੈਂ ਦੋ ਕੱਟੀਆਂ ਲੈ ਕੇ ਆਇਆ ਸੀ ਪਿੰਡੋਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੇ ਵੇਚੇਂਗਾ ਵੀ ਕਿਸੇ ਨੂੰ ਪਾਲਣਾ ਨੂੰ ਨਹੀਂ ਨਹੀਂ ਦੇਈ ਨਾ, ਠੀਕ ਹੈ ਨਾ।
ਠੀਕ ਹੈ ਬਾਈ, ਠੀਕ ਹੈ ਬਾਈ।
ਇਹਦੇ ਆਪਾਂ ਅਗਲੇ ਨੂੰ ਦੱਸਤਾ
ਤੇ
ਤੇ ਆਹ ਤੁਹਾਨੂੰ ਮੈਂ ਦੱਸਤਾ, ਇਹਦੇ ਚ ਪੰਜਵੀਂ ਥਣੀ ਹੈ।
ਅੱਛਾ ਪੰਜ ਥਣੀ ਹੈ ਬਾਈ,
ਹਾਂ, ਪੂਰੇ ਵਧੀਆ ਘਰੋਂ ਆਈ ਆ।
ਠੀਕ ਹੈ ਬਾਈ,
ਉਹਨਾਂ ਨੂੰ ਮੈਂ ਦੱਸਤਾ, ਉਹਨਾਂ ਨੇ ਵੀ ਮੈਨੂੰ ਦੇਖੀ ਨਹੀਂ ਕਿਤੇ, ਆਪਾਂ ਤੜਕੇ ਲਿਆਏ, ਮੈਂ ਉਹਨੂੰ ਦੱਸਤਾ।
ਠੀਕ ਹੈ। ਹਾਂ ਬਾਈ, ਕੱਟੀ ਤਾਂ ਸੋਹਣੀ ਆ ਨਾ ਬਾਈ?
ਉਹ ਕਹਿੰਦਾ ਵੀਰੇ ਯਾਰ, ਕਹਿੰਦਾ ਕੱਟੀ ਸੋਹਣੀ ਆ, ਉਹ ਕਹਿੰਦਾ ਵੀਰੇ ਵਿਕੇ ਨਾ ਵਿਕੇ ਵੀ ਤੂੰ ਮੇਰੀ ਘਰੇ ਲੈ ਆਈ, ਪਰ ਕਿਸੇ ਨੂੰ ਕਹਿੰਦਾ ਊਂ ਨਾ ਵੱਢਣ ਵਾਲਿਆਂ ਨੂੰ ਨਾ ਦੇ।
ਹਾਂ ਹਾਂ ਬਾਈ, ਵੀ ਵੱਢਣ ਵਾਲੇ ਨੂੰ ਨਾ ਦੇ ਕੇ ਆਈ, ਜੇ ਕੋਈ ਪਾਲਣ ਵਾਲਾ ਹੈ ਉਹਨੂੰ ਦੇ ਆਈ।
ਮੈਂ ਪਾਲਣ ਵਾਲੇ ਨੂੰ ਦੱਸਤਾ ਵੀ ਮੈਂ ਬਾਈ ਪੂਰਿਆਂ 'ਚ ਹੀ ਦੇ ਦੂੰ ਜਿੰਨੇ ਲੈ ਕੇ ਆਇਆ, ਪਰ ਵੱਢਣ ਵਾਲਿਆਂ ਨੂੰ ਨਹੀਂ ਮੈਂ ਦਿੰਦਾ।
ਠੀਕ ਹੈ ਬਾਈ। ਨਾ ਨਾ ਠੀਕ ਆ ਬਾਈ ਯਾਰ, ਤਾਂ ਹੀ ਬਚੂ ਯਾਰ ਬਾਈ।
ਹੁਣ ਮੈਂ ਆਉਂਦੀ ਆਏ ਮੇਰੇ ਕੋਲ ਇੱਕ ਕੱਟੀ ਹੋਰ ਸੀਗੀ, ਬਥੇਰੇ ਮੁਸਲਮਾਨ ਆਏ ਦੇ ਦੇ, ਮੈਂ ਦਿੱਤੀ ਨਹੀਂ ਨਾ, ਮੈਂ ਦੇਵਾਂ
ਨਾ ਬਾਈ, ਵਧੀਆ ਗੱਲ ਆ ਯਾਰ।
ਆ, ਮੈਂ ਮੋੜ ਕੇ ਲੈ ਕੇ ਜਾਊਂਗਾ।
ਹਾਂ ਬਾਈ ਠੀਕ ਹੈ ਯਾਰ।
ਆਪਾਂ ਨੇ ਆਹ ਦੇਖ, ਤੈਨੂੰ ਮੈਂ ਇੱਕ ਹੋਰ ਕੱਟੀ ਦਿਖਾਉਣਾ ਵੀਰੇ।
ਆਹ ਕੱਟੀ ਮੈਂ ਇਹ ਤੇ ਮੁੱਲ ਲਾਇਆ ਸੀ, ਇਹ ਦੋ ਹਜ਼ਾਰ ਰੁਪਏ ਪਿੱਛੇ ਹੁਣ ਆਪਣੇ ਜ਼ਿਮੀਂਦਾਰਾਂ ਨੇ ਵੱਢਣ ਵਾਲਿਆਂ ਨੂੰ ਵੇਚੀ।
ਅੱਛਾ ਬਾਈ, ਦੋ ਹਜ਼ਾਰ ਵਾਧਾ ਮਿਲ ਗਿਆ, ਬਸ ਉਧਰ ਵੇਚਦੀ ਬਾਈ।
ਮੈਂ ਹੁਣ ਦੱਸ ਕੀ ਕਰੇ ਲੈ ਕਰੀਮੀ ਬਚਾਉਣ ਵਾਲੇ ਦਾ ਕੀ ਸਾਰੇ, ਹੁਣ ਬਚਾਉਣ ਵਾਲੇ ਨੂੰ ਵੀ ਰੁਪਈਆ ਬਣੇ ਫੇਰ ਹੀ ਫਾਇਦਾ।
ਸਹੀ ਗੱਲ ਆ ਯਾਰ ਬਾਈ, ਬਚਾਉਣ ਵਾਲਾ ਵੀ ਕੀ ਕਰੂ ਯਾਰ। ਸਹੀ ਗੱਲ ਆ ਬਾਈ ਯਾਰ,
ਪਰ ਇਹਨਾਂ ਇਹਦੇ ਕੋ ਮੁਸਲਮਾਨਾਂ ਨੂੰ ਦੇਖੇ, ਇਹਦੇ ਚ ਪਤਾ ਕੀ ਗੱਲ ਆ, ਹਾਂ ਖੜੀ ਹੋ, ਇਹ ਵੱਢਣ ਇਹ ਥੱਕ ਜਾਂਦੇ।
ਥੱਕ ਜਾਂਦੀਆਂ ਨੇ ਵੀ ਨਾ ਬਾਈ ਬੈਠੀਆਂ ਬੈਠੀਆਂ ਯਾਰ।
ਹੁਣ ਵੱਢਣ ਵਾਲਿਆਂ ਨੂੰ ਮੰਨ ਕੇ ਚੱਲੇ ਵੇਚੀ ਵੀ ਆ। ਹੁਣ ਤੂੰ ਇਹਦਾ ਮੀਟ ਦੇ ਹਿਸਾਬ ਨਾਲ ਇਹਨਾਂ ਨੇ ਤਾਂ ਲੈ ਲਈ, ਆਪਾਂ ਨੇ ਤਾਂ ਪਾਲਣ ਦੇ ਹਿਸਾਬ ਨਾਲ ਲੈਣੀ ਆ।
ਹਾਂ ਬਾਈ, ਮੀਟ ਦੇ ਹਿਸਾਬ ਨਾਲ ਲੈ ਲਈ ਬਾਈ, ਸਹੀ ਗੱਲ ਆ। ਹਾਂ, ਆਪਾਂ ਤਾਂ ਬਈ ਆਪਦੇ ਗਾਹਾਂ ਦੇਖਣਾ ਯਾਰ ਵੀ ਆਪਾਂ ਨੂੰ ਵੀ ਭਾਈ ਦੁੱਧ ਦਿਓ ਨਾ ਦਿਓ।
ਮੈਂ ਤਾਂ ਵੀਰੇ ਦੇਖ ਨਾਲ ਨਾਲ ਨਾ ਆਪਾਂ ਤਿਆਰ ਕਰ ਲੈਂਦੇ, ਇੱਕ ਅੱਧਾ ਗੱਟਾ ਪਾ ਕੇ ਫੀਡ ਦਾ ਆਪਾਂ ਵੇਚ ਦਿੰਦੇ ਆ ਕਿਸੇ ਪਾਲਣ ਵਾਲੇ ਘਰੇ, ਆਪਾਂ ਉਸ ਹਿਸਾਬ ਨਾਲ ਵਰਤਦੇ।
ਹਾਂ ਹਾਂ ਬਾਈ, ਸਹੀ ਗੱਲ। ਹਾਂ ਹਾਂ,
ਇਹਨਾਂ ਨੇ ਹੁਣ ਆਪਣੇ ਜ਼ਿਮੀਂਦਾਰ, ਜਿਵੇਂ ਆਪਣੇ ਮੰਨ ਜ਼ਿਮੀਂਦਾਰ ਬੰਦੇ ਨੇ ਜਾਂ ਵਿੱਚੋਂ ਦੂਜੇ ਬੰਦੇ ਨੇ ਜਿਹੜੇ ਵੀ ਕਾਸਟਾਂ ਦੇ ਕੰਮ ਕਰਦੇ ਨੇ, ਉਹ ਹੁਣ ਮੁਸਲਮਾਨਾਂ ਦੀ ਸਾਰਿਆਂ ਨਾਲ ਲਿਹਾਜ਼ ਆ।
ਸਹੀ ਗੱਲ ਆ ਬਾਈ।
ਉਹਨਾਂ ਨੇ ਉਹਦੀ ਕਹਿੰਦੇ ਲੱਪੂ ਹੈਗਾ ਚੱਕ ਉਹਦੀ ਜਾਂਦੇ ਆ, ਇਹ ਐ ਜਾਂਦੀਆਂ ਕੱਲੀ ਕਰੀਮ ਕਰੀਮ ਕਰੀ ਜਾਂਦੇ ਰਹਿੰਦੇ ਨੇ।
ਹਾਂ, ਸਹੀ ਗੱਲ ਆ ਬਾਈ ਯਾਰ, ਵੀ ਕਰੀਮ ਹੈ ਉਹਦੇ ਕਹਿੰਦਾ ਵੀਡੀਓ ਹੀ ਕਰੀਮ ਕਰੀਮ ਤੇ ਬਸ ਪਾਉਂਦੇ ਆ, ਵੀ ਕਰਦੇ ਕੁਛ ਨਹੀਂ ਹੈਗੇ।
ਬਾਈ ਕਰੀਮ ਹੁਣ ਯਾਰ ਜੇ ਤੁਸੀਂ ਘਰੇ ਰੱਖੋ ਫੇਰ ਹੀ ਲੈਤੀ ਜਾਊਗੀ।
ਹਾਂ, ਫੇਰ ਹੀ ਕਰੀਮ ਬਣੂ ਬਈ ਯਾਰ।
ਆਹ ਹੁਣ ਆਹ ਕੱਟੀ ਆ ਲੈ ਮੈਂ ਇੱਥੋਂ ਲੈ ਆਉਂਦੇ ਨੇ, ਆਹ ਕਰੀਮ ਵਾਲੇ ਬਚਾਉਣ ਕੱਟੀ।
ਅੱਛਾ, ਤੇ ਬਈ ਜੇ ਕਿਸੇ ਭਰਾ ਨੇ ਕੋਈ ਕੱਟੀ
ਬਸ ਮੇਰਾ ਨੰਬਰ ਨੋਟ ਕਰ ਲੈਣਾ ਬਾਈ, ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਪਿੰਡ ਆਪਣਾ ਮਹਿਤਾ ਦਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ ਮੇਰਾ।
ਨੰਬਰ। ਠੀਕ ਆ ਬਾਈ,
ਜਿਹੜੀ ਵੀ ਕੱਟੀ ਆਪਾਂ ਕੋਈ ਪਾਲਣ ਵਾਲੀ ਕੱਟੀ ਆਪਾਂ ਜਾਇਜ਼ ਰੇਟ ਤੇ ਦੇ ਦਾਂਗੇ ਅਗਲੇ ਨੂੰ, ਇੰਨੀ ਕਹਿਣਾ।
ਠੀਕ ਆ ਠੀਕ ਆ ਬਾਈ। ਆ ਬਾਈ ਕੱਟੀ ਦਾ ਕੀ ਮੁੱਲ ਆ ਜਿਹੜੀ ਆਪਾਂ ਪਹਿਲਾਂ ਦਿਖਾ ਕੇ ਹਟਿਆ ਇਹ?
ਇਹ ਵੀਰੇ ਕੱਟੀ ਪੰਦਰਾਂ ਹਜ਼ਾਰ ਰੁਪਏ ਦੀ ਆਪਾਂ ਲੈਤੀ, ਠੀਕ ਹੈ ਨਾ।
ਠੀਕ ਹੈ ਬਾਈ, ਠੀਕ।
ਆਪਾਂ ਨੂੰ ਐ ਸੀ ਵੀ ਕੱਟੀ ਚੰਗੀ ਆ, ਕੱਟੀ ਵਿਕ ਵੀ ਜਾਂਦੀ ਇਹ, ਪਰ ਮੈਂ ਹੁਣ ਅਗਲੇ ਨੇ ਆ ਪੰਜਵੀਂ ਥਣੀ ਕਰਕੇ ਦੇਖਾ ਕਿਸੇ ਨੇ ਰੁਪਈਏ ਨਹੀਂ ਲਾਏ ਵੀਰੇ, ਠੀਕ ਹੈ ਨਾ।
ਹਾਂ ਬਾਈ, ਹਾਂ ਹਾਂ ਬਾਈ, ਸਹੀ ਗੱਲ।
ਆਪਾਂ ਨੂੰ ਦੇਖਾ ਦਸ ਲਾਈ ਗਏ, ਨੌ ਲਾਈ ਗਏ, ਚੱਲ ਕੋਈ ਉਹਨੂੰ ਮੈਂ ਦੱਸਦਾ,
ਹਾਂ ਹਾਂ ਬਾਈ, ਠੀਕ ਆ ਬਾਈ, ਠੀਕ
ਵੱਢਣ ਵਾਲਿਆਂ ਨੂੰ ਮੈਂ ਵੀ ਨਹੀਂ ਦਿੰਦਾ। ਐਂ ਕੰਮ ਕਰਨਾ ਚਾਹੀਦਾ। ਹੁਣ ਜਿਵੇਂ ਆਪਣੇ ਯੂਟਿਊਬਰ ਹੀ ਆ, ਇੱਕ ਇੱਕ ਕੱਟੀ ਆਏ ਮਹੀਨੇ ਤੂੰ ਐ ਲਾ ਲਾ ਘੱਟੋ ਘੱਟ ਆਪਣੇ ਜ਼ਿਲ੍ਹੇ 'ਚ ਹੀ ਲਾ ਲਾ ਸੌ ਕੁ ਯੂਟਿਊਬਰ ਦਾ ਹੋਊ,
ਹੋਊਗਾ ਬਾਈ, ਵੱਧ ਹੀ ਹੋਣਗੇ ਇਹਨੂੰ ਤਾਂ ਯਾਰ।
ਫੇਰ ਆਪਾਂ ਨੂੰ ਤਾਂ ਕੱਟੀਆਂ ਭੈਣਾਂ ਕੁਛ ਨਹੀਂ ਰਹਿਣੀਆਂ ਕਾਟੂ ਮਾਲ 'ਚ ਤਾਂ।
ਹਾਂ ਕੋਈ ਸਹੀ ਗੱਲ ਆ ਬਾਈ, ਸਹੀ ਗੱਲ ਆ ਯਾਰ।
ਇਹ ਇਸ ਵਿਸ਼ੇ ਤੇ ਕੰਮ ਕਰਨ। ਹੁਣ ਜਿਹੜਾ ਵੀ ਆਉਂਦਾ ਨਾ ਜਿਹੜਾ ਯੂਟਿਊਬਰ ਛੋਟਾ ਮੋਟਾ ਅਗਲਾ ਸਿੱਧਾ ਜਾਂਦਾ ਕਾਟੂ ਮਾਲ।
ਹਾਂ ਹਾਂ ਬਾਈ, ਸਿੱਧਾ ਜਾਂਦਾ
ਕਾਟੂ ਮਾਲ ਨਹੀਂ ਇੱਧਰ, ਕਾਟੂ ਤਾਂ ਜਿਵੇਂ ਆਹ ਚੀਜ਼ਾਂ ਗਈਆਂ, ਇਹ ਆ ਗਏ ਕੱਟੇ ਆ ਗਏ ਇਹ ਕਾਟੂ।
ਇਹ ਤਾਂ। ਹਾਂ, ਇਹ ਕਾਟੂ ਮਾਲ ਚ ਆ ਗਈਆਂ ਆ, ਕੱਟੇ ਆ ਗਏ ਬਾਈ।
ਹੁਣ ਜਿਵੇਂ ਕੱਟੀਆਂ ਆਹ ਕਾਟੂ ਮਾਲ ਵਾਲੀ ਦੱਸਿਓ,
ਹਾਂ, ਸਹੀ ਗੱਲ ਆ ਯਾਰ।
ਠੀਕ ਹੈ ਨਾ ਜੀ।
ਚਲੋ ਸਹੀ ਆ, ਸਹੀ ਆ ਬਾਈ।
ਬਾਈ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰਨ ਸਾਰੇ ਯੂਟਿਊਬਰ ਵੀ ਇੱਕ ਇੱਕ ਕੱਟੀ ਲੈ ਲਈ ਤਾਂ ਇਹ ਕੱਟੀ ਇੱਕ ਵੀ ਨਹੀਂ ਰਹਿਣੀ ਇੱਥੇ ਕਾਟੂ।
ਹਾਂ ਹਾਂ, ਨਾ ਇੱਕ ਵੀ ਨਹੀਂ ਰਹਿਣੀ, ਸਹੀ ਗੱਲ ਆ ਬਾਈ ਯਾਰ। ਉਹੀ ਕੱਟੀਆਂ ਤੋਂ ਉਹਦਾ ਮੱਝਾਂ ਬਣਾਓ ਬਾਈ ਯਾਰ, ਚੰਗੀ ਬਰੀਡ ਤਿਆਰ ਕਰੋ ਇਹਨਾਂ ਤੋਂ ਹੀ।
ਮੱਝਾਂ ਬਣ ਜਾਣਗੀਆਂ। ਹੁਣ ਤੁਸੀਂ ਆ ਲਾ ਲਓ ਲੱਖ ਸਵਾ ਲੱਖ ਰੁਪਏ ਦੀ ਇੱਕ ਮੱਝ ਮਿਲ ਜਾਂਦੀ ਹੈ,
ਹਾਂ ਬਾਈ, ਮਿਲਦੀ ਆ ਆਰਾਮ ਨਾਲ ਹੀ।
ਫਿਰ ਜੇ ਕੋਸ਼ਿਸ਼ ਹੀ ਉਰੇ ਕਰ ਲੈਣ।
ਸਹੀ ਗੱਲ ਆ ਬਾਈ। ਹਾਂ, ਜੇ ਉਰੇ ਪੰਦਰਾਂ ਵੀਹ ਹਜ਼ਾਰ ਰੁਪਇਆ ਲਾ ਦੇਣੇ ਯਾਰ ਬਾਈ।
ਹੁਣ ਵਿੱਚ ਨਾ ਤਾਂ ਯੂਟਿਊਬਰ ਅਗੇ ਕਿਸੇ ਦੀ ਫ੍ਰੀ ਵੀਡੀਓ ਪਾਈ ਜਾਂਦੇ ਰਹਿੰਦੇ ਨੇਗੇ, ਜਿਵੇਂ ਉਹ ਵਪਾਰੀ ਬੰਦੇ ਦੀ, ਜੇ ਹੁਣ ਵਪਾਰੀ ਬੰਦੇ ਨੇ ਤਾਂ ਕਿੰਨੇ ਰੁਪਏ ਵੱਟ ਲੈਣੇ ਨੇ।
ਹਾਂ ਹਾਂ ਬਾਈ, ਬਾਈ ਵੱਟਦੇ ਆ,
ਜੇ ਹੁਣ ਇਹੋ ਜਿਹੀ ਕੱਟੀ ਕੋਈ ਸ਼ਕੀਨ ਕੱਟੀ ਵੀਰੇ ਆਪ ਲੈ ਜੇ ਯੂਟਿਊਬਰ, ਇਹ ਦੇ ਕੇ ਜਾਊ ਕਿਸੇ ਨੂੰ ਪੰਜ ਚਾਰ ਹਜ਼ਾਰ ਤਾਂ ਦੇਊਗੀ।
ਸਹੀ ਗੱਲ ਆ ਬਾਈ। ਹਾਂ ਹਾਂ ਬਾਈ, ਦੇ ਕੇ ਜਾਓ ਆਰਾਮ ਨਾਲ।
ਇਹਦਾ ਕਿੱਡੀ ਕੁ ਗੱਲ ਆ, ਇਹਦਾ ਥਣ ਕੱਟ ਦੂਗਾ ਅਗਲਾ ਪੰਜਵਾਂ, ਬਲੇਡਰਾਂ ਕੱਟਿਆਂ ਦਾ ਜਾਂ ਰਬੜ ਚੜ ਜਾਂਦੀ ਆ।
ਹਾਂ ਬਾਈ, ਸਾਰੇ ਹੱਲ ਹੈਗੇ ਆ ਬਾਈ ਉਹ ਤਾਂ।
ਹੱਲ ਹੈਗੇ ਨੇਗੇ। ਚੱਲ ਮੈਨੂੰ ਵੀ ਸਵੇਰੇ ਪਤਾ ਨਹੀਂ ਲੱਗਿਆ, ਮੈਂ ਚੱਲ ਐਂ ਲਿਆਇਆ, ਉਹਨੇ ਮੈਨੂੰ ਐਂ ਚਾੜਤੀ, ਮੈਂ ਕਿਹਾ ਕੋਈ ਚੱਕਰ ਨਹੀਂ। ਹੁਣ ਮੈਂ ਆਪਾਂ ਨੂੰ ਦੱਸਤੀ, ਹੱਲ ਸਾਰੀਆਂ ਚੀਜ਼ਾਂ ਦੇ ਹੋ ਰਹੇ ਤੇ ਆਪਣੇ ਲੋਕ ਨਾ ਐ ਸੋਚਦੇ ਘੱਟ ਆ।
ਹਾਂ ਬਾਈ, ਹੱਲ ਸਾਰਿਆਂ ਦੇ ਹੋ ਜਾਂਦੇ ਆ।
ਹੁਣ ਸਾਰੇ ਬਸ ਅਗਲਾ ਤੜਕੇ ਜਾਂਦਾ ਮੰਡੀ ਦੇ ਸੁਨੇਹਾ ਜਾ ਕੇ ਇੱਕ ਅੱਧੇ ਦੂਜੇ ਪਸ਼ੂ ਦੀ ਬਣਾ ਕੇ ਕਾਟੂ ਮਾਲ ਤਿਆਰ ਹੈ।
ਕਾਟੂ ਮਾਲ ਦੇ ਯਾਰ, ਸਹੀ ਗੱਲ ਆ ਬਾਈ।
ਹੁਣ ਇਹ ਕਾਟੂ ਮਾਲ ਵਾਲਾ ਤਾਂ ਆਹ ਮਾਲ ਆ, ਦੇਖ ਆਹ ਦੇ।
ਹਾਂ, ਆਹ ਮਾਲ ਆ ਕਾਟੂ ਦਾ ਜਿਹੜਾ ਚੱਲ ਰਿਹਾ ਬਾਈ ਇੱਧਰ।
ਹੁਣ ਤੂੰ ਇਹ ਦੱਸ, ਹੁਣ ਅਗਲਾ ਕੀ ਕਰੂ ਜ਼ਿਮੀਂਦਾਰ?
ਹਾਂ, ਸਹੀ ਹੈ ਬਾਈ।
ਕੋਈ ਰਹੀ ਨਹੀਂ ਹੁੰਦੀ, ਕਿਸੇ ਦਾ ਥਾਣ ਖੜਿਆ ਹੋਇਆ, ਕਿਸੇ ਦੇ ਬੱਚੇ ਦਾ ਨਹੀਂ ਚਰਸੌਲੀ ਹੈ।
ਹਾਂ ਬਾਈ, ਕੋਈ ਤਿੱਲ ਹੋ ਜਾਂਦੀ ਆ ਉਦੋਂ ਔਖਾ ਹੋ ਜਾਂਦਾ। ਹਾਂ ਹਾਂ ਬਾਈ,
ਹੁਣ ਜਿਵੇਂ ਬੱਚੇਦਾਨੀ ਚਰਸੌਲੀ ਆ, ਯੂਟਿਊਬਰ ਕੱਢ ਦੂਗਾ
ਕੋਈ ਵੀ ਨਹੀਂ ਕੱਢ ਸਕਦਾ ਯਾਰ ਬਾਈ, ਉਹਦਾ ਡਾਕਟਰ ਹੀ ਕੱਢੂਗਾ।
ਫਿਰ ਉਹਦੇ ਚ ਹੁਣ ਅਗਲੇ ਦਾ ਕੀ ਕਸੂਰ ਹੈਗਾ?
ਸਹੀ ਹੈ ਬਾਈ, ਸਹੀ ਹੈ।
ਇਹ ਜਿਵੇਂ ਇਹ ਚੀਜ਼ਾਂ ਹੁਣ ਜਿਵੇਂ ਝੋਟਾ ਹੈਗਾ, ਆਹ ਅਗਲੇ ਨੇ ਕੀ ਕਰਾਉਣਾ ਦੇਖੀ ਬਈ।
ਹੂੰ, ਸਹੀ ਗੱਲ ਆ ਬਾਈ,
ਜਿਵੇਂ ਹੁਣ ਮੰਨ ਕੇ ਚੱਲ ਇਹਦੀ ਹੁਣ ਮਾਂ ਦਾ ਦੁੱਧ ਐ ਨਹੀਂ ਪਤਾ ਕੋਈ ਸੱਤ ਕਿੱਲੋ ਹੋਵੇ ਜਾਂ ਅੱਠ ਕਿੱਲੋ ਹੋਵੇ, ਅਗਲੇ ਨੇ ਨਸਲ ਬਣਾ ਕੇ ਕੀ ਕਰਨੀ ਹੈ?
ਸਹੀ ਆ ਬਾਈ। ਨਾ ਇਹ ਜੀ ਨਸਲ ਤੋਂ ਵੀ ਕੀ ਕਰਾਉਣਾ ਬਾਈ ਯਾਰ,
ਹੁਣ ਇਹਨਾਂ ਦਾ ਹੱਲ ਹੀ ਵਿਚਾਰਿਆਂ ਦਾ ਕਾਟੂ ਮਾਲ ਵਾਲਾ ਗਾ।
ਇਹ ਤਾਂ ਗੱਲ ਹੈਗੀ ਆ ਬਾਈ।
ਹੁਣ ਤੁਸੀਂ ਇਹਦਾ ਦੱਸ ਹੱਲੋ ਦੱਸੋ, ਹੁਣ ਲੋਕ ਤਾਂ ਹਜ਼ਾਰ ਹਜ਼ਾਰ ਦੇ ਟੀਕੇ ਭਰਾਈ ਜਾਂਦੇ, ਸੈਕਸ ਟੀਕੇ ਭਰਾਈ ਜਾਂਦੇ, ਹੁਣ ਇਹਨਾਂ 'ਚ ਕੀ ਕਰੂਗਾ ਅਗਲਾ?
ਹੂੰ ਹੂੰ ਸਹੀ ਆ ਬਾਈ।
ਠੀਕ ਆ ਵੀਰੇ, ਧੰਨਵਾਦ ਜੀ, ਇੰਨਾ ਕੰਮ ਕਰਾ ਦਿਓ ਵੀਡੀਓ ਤੇ।
ਚਲੋ ਠੀਕ ਠੀਕ ਹੈ ਬਾਈ ਜੀ, ਠੀਕ ਹੈ ਬਾਈ। ਹੁਣ ਧਿਆਨ ਰੱਖਿਓ, ਹੁਣ ਤੁਹਾਡੀ ਜ਼ਿੰਮੇਵਾਰੀ ਹੈਗਾ। ਹਾਂ, ਇੱਕ ਇੱਕ ਯੂਟਿਊਬਰ ਇੱਕ ਇੱਕ ਕੱਟੀ ਲੈ ਕੇ ਜਾਇਆ ਕਰੋ।
ਹਾਂਜੀ ਹਾਂਜੀ ਵੀਰੇ, ਧੰਨਵਾਦ ਤੁਹਾਡਾ ਯੂਟਿਊਬਰਾਂ ਦਾ ਜਿਹੜਾ ਇੱਕ ਇੱਕ ਕੱਟੀ ਜ਼ਰੂਰ ਲੈ ਕੇ ਜਾਇਓ।
ਠੀਕ ਹੈ, ਠੀਕ ਹੈ ਬਾਈ।